ਮਾਂ ਦੀਆਂ ਦੁਆਵਾਂ, ਧੀਆਂ ਦੇ ਸੁਪਨੇ ਇਸ ਖੱਦਰ ਬਾਗ ਦੇ ਵਿੱਚ ਪਰੋ ਕੇ ਮੈਂ ਅੱਜ ਫੇਰ ਲੈ ਕੇ ਹਾਜ਼ਰ ਹਾਂ Parveen Phulkari House ਤੋਂ। ਸਤਿ ਸ਼੍ਰੀ ਅਕਾਲ ਜੀ, ਅੱਜ ਫੇਰ ਮੈਂ ਖੱਦਰ ਦਾ ਬਾਗ ਲੈ ਕੇ ਆਈ ਹਾਂ। ਇਹ ਖੱਦਰ ਦਾ ਬਾਗ ਕਿਵੇਂ ਬਣਿਆ ਹੈ, ਤੁਸੀਂ ਜਿਹੜੀ ਮੈਂ ਵੀਡੀਓ ਅਟੈਚ ਕਰ ਦੂੰਗੀ। ਉੱਦਾਂ ਤੁਸੀਂ ਇਹ ਪਿੱਛੇ ਲਈ ਮੈਨੂੰ ਬਹੁਤ ਸਾਰੇ ਜਾਣਿਆਂ ਨੇ ਪੁੱਛਿਆ ਸੀਗਾ ਕਿ ਇਹ ਖੱਦਰ ਦਾ ਬਾਗ ਕਦੋਂ ਕੰਪਲੀਟ ਹੋਊਗਾ। ਇਸ ਬਾਗ ਨੂੰ ਕੱਢਣ ਤੇ ਹੀ ਜਿਹੜਾ 6 ਮਹੀਨੇ ਲੱਗ ਜਾਂਦੇ ਆ। ਤੁਸੀਂ ਵੇਖ ਸਕਦੇ ਹੋ ਕਿੰਨਾ ਸੰਘਣਾ ਜਿਹੜਾ ਇਹ ਬਾਗ ਤਿਆਰ ਕੀਤਾ ਹੋਇਆ। ਸਾਰਾ 2.5 ਮੀਟਰ ਲੰਬਾ, 1.5 ਮੀਟਰ ਚੌੜਾ ਖੱਦਰ ਤੇ ਤਿਆਰ ਕੀਤਾ ਹੋਇਆ। ਤੁਸੀਂ ਪਿੱਛੋਂ ਵੀ ਵੇਖ ਸਕਦੇ ਹੋ, ਇੱਕ ਇੱਕ ਟਾਂਕਾ ਸੂਈ ਦੇ ਨਾਲ ਪਰੋ ਕੇ ਬੜੇ ਸਬਰ ਤੇ ਮਿਹਨਤ ਨਾਲ ਅਸੀਂ ਤਿਆਰ ਕਰਦੇ ਹਾਂ। Parveen Phulkari House ਦੇ ਵਿੱਚੋਂ ਹੱਥ ਦੇ ਬਾਗ ਫੁਲਕਾਰੀਆਂ, ਪੱਖੀਆਂ, ਝੋਲੇ, ਹੋਰ ਵੀ ਬਹੁਤ ਸਾਰੀਆਂ।